ਪ੍ਰੀਤ ਨੌਵੀਂ-ਦਸਵੀਂ 'ਚ ਪੜ੍ਹਦੀ ਸੀ ਹਾਲੇ। ਉਦੋਂ ਹਰ ਰੋਜ਼ ਹੀ ਉਹ ਲੰਮਾ ਜਿਹਾ ਮੁੰਡਾ ਆਪਣੇ ਦਰਵਾਜ਼ੇ ਵਿੱਚ ਖੜ੍ਹਾ ਹੁੰਦਾ। ਬਸਤਾ ਲੈ ਕੇ ਜਦੋਂ ਉਹ ਉਹਨਾਂ ਦੇ ਘਰ ਅੱਗੋਂ ਲੰਘਦੀ ਤਾਂ ਉਹ ਵੀ ਨਾਲ ਤੁਰ ਪੈਂਦਾ, ਕਦੇ ਅੱਗੇ ਕਦੇ ਪਿੱਛੇ। ਉਹ ਗੀਤ ਜਿਹੇ ਗਾਉਂਦਾ, ਕੁਝ ਬੋਲਦਾ ਰਹਿੰਦਾ, ਅੱਡੇ ਤੱਕ ਉਹਦੇ ਨਾਲ-ਨਾਲ ਜਾਂਦਾ। ਉਹ ਡਰਦੀ ਕਦੇ ਤੇਜ਼ ਕਦੇ ਹੌਲੀ ਹੋ ਕੇ ਉਸ ਤੋਂ ਵਿੱਥ ਪਾਉਣਾ ਚਾਹੁੰਦੀ। ਸਮਾਂ ਤੁਰਦਾ ਗਿਆ, ਉਹ ਪੜ੍ਹ-ਲਿਖ ਕੇ ਕੁੜੀਆਂ ਦੇ ਕਾਲਜ ਵਿੱਚ ਪੜ੍ਹਾਉਣ ਲੱਗ ਪਈ। ਅੱਜ ਅਚਾਨਕ ਉਹੀ ਚਿਹਰਾ ਦਿਸਿਆ ਜੋ ਚਾਲੀ-ਪੰਜਾਹ ਨੂੰ ਢੁਕਿਆ ਅਧਖੜ ਜਿਹਾ ਬੰਦਾ ਜਾਪਿਆ। ਕੋਲੋਂ ਆ ਕੇ ਉਸਨੇ ਸਤਿ ਸ੍ਰੀ ਅਕਾਲ ਬੁਲਾਈ ਤੇ ਬੜੀ ਨਿਮਰਤਾ ਨਾਲ ਕੋਲ ਖੜ੍ਹੀ ਕੁੜੀ ਵੱਲ ਹੱਥ ਕਰਕੇ ਕਹਿਣ ਲੱਗਾ, "ਧਿਆਨ ਰੱਖਿਓ ਭੈਣ ਜੀ, ਮੇਰੀ ਕੁੜੀ ਐ, ਕੁੜੀਆਂ ਦਾ ਕਾਲਜ ਕਰਕੇ ਇੱਥੇ ਲਗਾਈ ਐ। ਮੈਂ ਆਪ ਹੀ ਹਰ ਰੋਜ਼ ਲੈ ਕੇ ਜਾਨਾਂ, ਬੱਸਾਂ 'ਚ ਤਾਂ ਕੋਈ ਹਾਲ ਨਹੀਂ, ਕੁੜੀਆਂ ਦਾ ਪੜ੍ਹਨਾ ਤਾਂ ਬੜਾ ਔਖਾ।" ਪਰ ਪ੍ਰੀਤ ਤਾਂ ਆਪਣੇ ਬਚਪਨ ਦੇ ਬੀਤੇ ਦਿਨ ਯਾਦ ਕਰ ਰਹੀ ਸੀ।